ਜਿਹੜਾ ਬਜਟ ਆਇਆ ਹੈ ਐਸ ਅ ਰੀਅਲ ਬਲਿਸਟ ਉਹ ਜ਼ਰੂਰ ਲੋਕਾਂ ਨੂੰ ਵੀ ਆ ਰਿਹਾ ਸੀ ਕਿ ਜ਼ਰੂਰ ਹੈ ਜਿਹੜਾ ਉਹ ਰੇਲਵੇ ਸਟੇਸ਼ਨ ਵੀ ਦੇਖੀ ਤੇ ਹੋਰ ਵੀ ਜਿਹੜੀ ਜਿਹੜੀ ਕੀ ਡਿਮਾਂਡਸ ਨੇ ਉਹਦੇ ਬਾਰੇ ਵੀ ਮੈਂ ਹੁਣੇ ਦੱਸਣਾ ਚਾਹੁੰਦਾ ਵੀ ਇਸ ਵਾਰ ਜਿਹੜਾ ਰੇਲਵੇ ਦਾ ਬਜਟ ਕੱਲਾ ਪੰਜਾਬ ਲਈ ਆਇਆ ਉਹ 5000 147 ਕਰੋੜ ਦਾ ਹੈ 5147 ਕਰੋੜ ਦਾ ਬਜਟ ਆ ਜਿਹੜਾ ਕੀ ਜਿਹੜੇ ਗੱਲਾਂ ਕਰਦੇ ਆ ਉਹਨਾਂ ਨੂੰ ਮੈਂ ਦੱਸਣਾ ਚਾਹੁੰਦਾ ਵੀ ਕੁੱਲ ਜਿਹੜਾ ਬਜਟ ਸੀ ਯੂਪੀਏ ਦੀ ਸਰਕਾਰ ਵੇਲੇ ਕਾਂਗਰਸ ਦੀ ਸਰਕਾਰ ਵੇਲੇ 14 ਤੱਕ ਉਹ 225 ਕਰੋੜ ਕਿੱਥੇ 225 ਕਰੋੜ 14 ਕਿੱਥੇ ਅੱਜ 5147 ਕਰੋੜ 23 ਗੁਣਾ 23 ਗੁਣਾ ਜਿਹੜਾ ਇਹ ਉਹ ਬਜਟ ਆ ਜਿਹੜਾ ਵੱਧ ਰੇਲਵੇ ਦਾ ਕਲੰਡ ਰਿਹਾ ਜੇ ਮੈਂ ਗੱਲ ਕਰਾਂ ਤੇ ਤਕਰੀਬਨ ਸਾਰੀ ਕਿਉਂਕਿ ਬਹੁਤ ਅੱਜ ਲੋਡ ਆਪਲੂਸ਼ਨ ਨੂੰ ਵੀ ਖਤਮ ਕਰਨ ਦੀ ਹੋਰ ਚੀਜ਼ਾਂ ਦੀ ਤੇ ਉਹਦੇ ਲਈ ਖਾਸ ਤੌਰ ਤੇ ਇਲੈਕਟ੍ਰੀਫਾਈਡ ਜਿਹੜੇ ਸਭ ਤੁਸੀਂ ਦੇਖ ਰਹੇ ਹੋਵੋਗੇ ਕਿਤੇ ਡੀਜ਼ਲ ਇੰਜਨ ਚੱਲਦੇ ਸੀ ਕਦੇ ਹੋਰ ਚੱਲਦੇ ਸੀ ਉਹ ਸਾਰੀ ਜਿਹੜਾ 100% ਜਿਹੜਾ ਉਹ ਸਾਡੀਆਂ ਲਾਈਨਾਂ ਜਿਹੜੀਆਂ ਪੰਜਾਬ 'ਚ ਉਹ ਬਿਜਲੀ ਦੇ ਨਾਲ ਜੁੜ ਚੁੱਕੀਆਂ ਏ ਉਦੋਂ ਬਾਅਦ ਤਕਰੀਬਨ ਜਿਵੇਂ ਅੱਜ ਆਪਾਂ ਸੰਗਰੂਰ ਦਾ ਦੇਖਿਆ ਇਹ 30 ਰੇਲਵੇ ਸਟੇਸ਼ਨ ਨੇ ਜਿਹੜੇ ਅੰਮ੍ਰਿਤਪਾਲ ਸਟੇਸ਼ਨ ਤੇ ਤਕਰੀਬਨ 30 ਸਟੇਸ਼ਨ ਨੇ ਜਿਹੜੇ ਇਹ ਬਣ ਰਿਹਾ ਜਿਵੇਂ ਮੈਂ ਗੱਲ ਕਰਾਂ ਅੱਜ ਹੀ ਪ੍ਰਵੀਨ ਖੰਨਾ ਜੀ ਬੈਠੇ ਆ ਪਾਰਲੀਮੈਂਟ ਦੀ ਇਲੈਕਸ਼ਨ ਲੜੀ ਆ ਤੇ ਸਾਰਾ ਇਹਨਾਂ ਦੇ ਤਕਰੀਬਨ ਚਾਹੇ ਮਲੇਰਕੋਟਲੇ ਦੀ ਗੱਲ ਕਰ ਲਈਏ ਚਾਹੇ ਸਨਾਮ ਦੀ ਗੱਲ ਕਰ ਲਈਏ ਬਨਾਲੇ ਦੀ ਗੱਲ ਕਰ ਲਈਏ ਸੰਗਰੂਰ ਦੀ ਕਰ ਲਈਏ ਇਹ ਸਾਰੇ ਸਟੇਸ਼ਨ ਨੇ ਜਿਹੜੇ ਇਹ ਅਪਗ੍ਰੇਡ ਹੋ ਰਹੇ ਆ ਤੇ ਤਕਰੀਬਨ ਜਿਹੜੇ ਜੇ ਮੈਂ ਗੱਲ ਕਰਾਂ ਜਿਹੜੇ ਆਨ ਗoing ਪ੍ਰੋਜੈਕਟਸ ਨੇ ਜਿਹੜੇ ਉਹਦੇ ਉੱਤੇ ਤਕਰੀਬਨ 12 ਹਜ਼ਾਰ ਕਿਲੋਮੀਟਰ ਤੋਂ ਉੱਤੇ ਜੋ ਜਿਹੜਾ ਕੰਮ ਚੱਲ ਰਿਹਾ ਨਿਊ ਟਰੈਕਸ ਨੇ ਜਿਹੜੇ ਉਹਦੇ ਉੱਤੇ ਤਕਰੀਬਨ 19000 ਕਰੋੜ ਤੋਂ ਉੱਤੇ ਜਿਹੜਾ ਉਹਨਾਂ ਲਈ ਖਰਚ ਕੀਤਾ ਜਾ ਰਿਹਾ ਲੁਧਿਆਣੇ ਤੋਂ ਇਧਰਲੇ ਪਾਸੇ ਨੂੰ ਟਰੈਕ ਜਿਹੜੇ ਉਹ ਡਬਲਿੰਗ ਦਾ ਕੰਮ ਚੱਲ ਰਿਹਾ ਹੈ ਤੇ ਇਸ ਕਰਕੇ ਬਹੁਤ ਵੱਡੀ ਜਿਹੜੀ ਤਰੱਕੀ ਆ ਤੇ ਅੱਜ ਕੋਈ ਵੀ ਮੈਂ ਸਮਝਦਾ ਰੇਲਵੇ 'ਚ ਜਿਹੜਾ ਉਹ ਕੰਮ ਐਸਾ ਨਹੀਂਗਾ ਜਿਹੜਾ ਨਹੀਂ ਹੋ ਰਿਹਾ ਅੱਜ ਜੇ ਆਪਾਂ ਇੱਥੇ ਦੇ ਸਟੇਸ਼ਨ ਦੀ ਗੱਲ ਕਰੀਏ ਉਹ ਵੀ ਤਕਰੀਬਨ ਜਿਹੜਾ ਤਿਆਰ ਆ ਅਗਸਤ ਮਹੀਨੇ ਮਤਲਬ ਅਗਲੇ ਮਹੀਨੇ ਚ ਉਹ ਤਿਆਰ ਕਰਕੇ ਉਹਦਾ ਜਿਹੜਾ ਅਦਗਟਨ ਹੋ ਜਾਏ ਕੁਝ ਹੋਰ ਤੇ ਗੱਲਾਂ ਦੱਸੀਆਂ ਵੀ ਜਿਹੜੇ ਸਾਡੇ ਪੋਸ਼ਤਮੂਹਰੇ ਰੇਲਵੇ ਦੀ ਜ਼ਮੀਨ ਆ ਜਿੱਥੇ ਬੜੀ ਇਸ ਵੇਲੇ ਮੈਂ ਦੇਖ ਰਿਹਾ ਸੀ ਪਾਣੀ ਖੜਾ ਹੈ ਤੇ ਪ੍ਰਧਾਨ ਜੀ ਤੇ ਵੰਜੀ ਨੇ ਇਹ ਕਿਉਂਕਿ ਨਾਲ ਹੀ ਸਾਰੇ DRM ਸਾਹਿਬ ਸੀ ਮੈਕ ਨੇ ਸਾਦੇ ਸੀ ਉਹਨਾਂ ਨੂੰ ਉਦੋਂ ਹੀ ਇਹ ਗੱਲ ਕਹੀ ਗਈ ਆ ਵੀ ਇਹਦੇ ਬਾਰੇ ਕੀ ਇੱਥੇ ਸਾਫ ਸਫਾਈ ਵੀ ਹੋ ਸਕਦਾ ਕਿਵੇਂ ਇਹਨੂੰ ਪੱਕਾ ਕੀਤਾ ਜਾ ਸਕਦਾ ਜਿੰਨੀ ਰੇਲਵੇ ਦੀ ਜਗ੍ਹਾ ਹੈ ਤੇ ਉਹਨਾਂ ਬਾਰੇ ਉਹਨਾਂ ਨਾਲ ਹੀ ਜਿਹੜੇ ਆ ਡਾਇਰੈਕਸ਼ਨ ਸਥਿਤੀਆਂ ਗਈਆਂ ਆ ਉਹ ਕਸ਼ਤਿਰ ਦੇ ਬੱਚ ਨੂੰ ਦੇਖਾਂਗੇ ਵੀ ਕਿਸ ਤਰ੍ਹਾਂ ਕਿੰਨਾ ਉਹ ਉਹ ਕੰਮ ਜਿਹੜਾ ਸ਼ੁਰੂ ਹੁੰਦਾ ਤੇ ਟੋਟਲ ਜਿਹੜੇ 30 ਸਟੇਸ਼ਨਾਂ ਦੀ ਮੈਂ ਗੱਲ ਕਰ ਰਿਹਾ ਸੀ ਜਿਵੇਂ ਅੰਮ੍ਰਿਤ ਭਾਰਤ ਦੇ ਵਿੱਚ ਉੱਚ ਆਪਣੇ ਮੇਨ ਸਾਰੇ ਸਟੇਸ਼ਨ ਜਿਹੜੇ ਆ ਉਹਦੇ ਵਿੱਚ ਆ ਜਾਂਦੇ ਆ ਇਹ ਮੈਂ ਬਾਅਦ ਤਰ੍ਹਾਂ ਰਿਪੋਰਟ ਵੀ ਪ੍ਰੋਵਾਈਡ ਕਰਾ ਦੂੰਗਾ ਕਿੰਨੇ ਕਿਹੜੇ ਕਿਹੜੇ ਪੰਜਾਬ ਦੇ ਸਟੇਸ਼ਨ ਜਿਹੜੇ ਬਣ ਰਹੇ ਆ ਕਿਹੜੀਆਂ-ਕੜੀਆਂ ਜਿਹੜੀਆਂ ਲਾਈਨਸ ਨੇ ਜਿਹੜੀਆਂ ਉਹਦੇ ਉੱਤੇ ਜੋ ਕੰਮ ਚੱਲ ਰਿਹਾ ਉਹ ਮੈਂ ਸਾਰਾ ਇਸ ਵਾਰ ਤੁਹਾਨੂੰ ਇਹ ਦੇ ਦੂੰਗਾ ਤੇ ਬਹੁਤ ਵੱਡਾ ਜਿਹੜਾ ਇਹ ਜਿਹੜਾ ਕੰਮ ਆ ਉਹ ਇਹਦੇ ਉੱਤੇ ਜਿਹੜਾ ਚੱਲ ਰਿਹਾ ਤੇ ਹੁਣ जो कोई थोड़ा मंत्री जी पंजाब के किस तरह की यदि स्थिति देखते दे। हो बीजेपी भी एम पी चो निकल के गई ने वोट परसेंटेज थोड़ा तो बढ़िया तो अठ परसेंट अठारह हो जाएगा दूसरी पार्टी कहते हैं भी पाब बीजेपी का आधार नहीं है आने वाली पंचायती चोन ला लो चाहे नगर कौशल नगर निगम किस तरह देखते दे। हो ग्राउंड जीरो जी तो किस तरीके काम हो देखो एक गल तो मैं थोड़ा मैं एक गल जरूर कहनी चाहूँगा भी जिमें एक लख तकरीबन 50000 ਕਰੋੜ ਰੁਪਈਆ ਦਾ ਜਿਹੜਾ ਇਹ ਉਹ ਖੇਤੀ ਲਈ ਜਿਹੜਾ ਦੇਸ਼ਲੀ ਦਿੱਤਾ ਜਿਹੜੇ ਕਹਿੰਦੇ ਆ ਨਾ ਸਤਾਨੀ ਉਹ ਮੈਂ ਜਾ ਕੇ ਅੱਜ ਬ੍ਰੈਸ ਕਾਨਫਰੰਸ ਉਹਦੇ ਬਾਰੇ ਅੱਜ ਜਿਹੜੇ ਰੱਖੀ ਹੈ ਪਰ ਇੱਕ ਵੱਧ ਕਿਸਮਤੀ ਦੀ ਗੱਲ ਇਹ ਆ ਜਿਹੜੀ ਪੰਜਾਬ ਨਾਲ ਜੁੜੀ ਹੋਈ ਆ ਵੀ ਸਾਡੀ ਸਰਕਾਰ ਕਿਸੇ ਵੀ ਮੀਟਿੰਗ 'ਚ ਮੈਂ ਪਹਿਲਾਂ ਵੀ ਇਹ ਗੱਲ ਕਹੀ ਸੀ ਵੀ ਕਿਸੇ ਵੀ ਮੀਟਿੰਗ ਦੇ ਵਿੱਚ ਉਹ ਕਿਸੇ ਮੰਤਰੀ ਕੈਬਨਿਟ ਦੇ ਨਾਲ ਜੋ ਪ੍ਰਾਈਮ ਮਿਨਿਸਟਰ ਸਾਹਿਬ ਨਾਲ ਜਾਂ ਫਾਈਨਾਂਸ ਮਿਨਿਸਟਰ ਨਾਲ ਇੱਕ ਵੀ ਮੀਟਿੰਗ ਉਹਨਾਂ ਨੇ ਬਜਟ ਤੋਂ ਪਹਿਲਾਂ ਨਹੀਂ ਕੀਤੀ। ਹੁਣ ਬਜਟ ਆਉਣ ਤੋਂ ਬਾਅਦ ਨੀਤੀ ਵਿਉਪਕ ਦੀ ਮੀਟਿੰਗ ਸੀ। ਮੈਂ ਇਹ ਔਨ ਰਿਕਾਰਡ ਕੀਤਾ ਸੀ ਵੀ ਸਾਡੇ ਮੁੱਖ ਮੰਤਰੀ ਨੂੰ ਪੰਜਾਬ ਦੇ ਨੂੰ ਉੱਥੇ ਆ ਕੇ ਆਪਣੀ ਗੱਲ ਰੱਖਣੀ ਚਾਹੀਦੀ। ਦੂਜੀ ਵੱਧ ਕਿਸਮਤੀ ਉਹ ਮੀਟਿੰਗ ਦਾ ਬਾਈਕਾਉਟ ਕਰ ਗਏ। ਹੁਣ ਮੈਨੂੰ ਇਹ ਦੱਸੋ ਕਿ ਕੌਣ ਦੱਸੂਗਾ ਉੱਥੇ ਜਾ ਕੇ ਵੀ ਪੰਜਾਬ ਲਈ ਕਿਹੜੀਆਂ ਨਵੀਆਂ ਸਕੀਮਾਂ ਚਾਹੀਦੀਆਂ। ਕਿਹੜੀ-ਕਿਹੜੀ ਚੀਜ਼ ਲਈ ਸਾਨੂੰ ਪੈਸਾ ਚਾਹੀਦਾ ਇਹ ਤਾਂ ਦੱਸਣਾ ਪਊ। ਉਹ ਉਹਨਾਂ ਨੂੰ ਆਪਣੇ ਆਪ ਸੁਪਨੇ ਆਉਂਦੇ ਆ। ਉਹ ਜਿਹੜਾ ਸਾਰੀਆਂ ਸਕੀਮਾਂ ਲਈ ਟੋਟਲ ਹੈੱਡ 'ਚ ਪੈਸਾ ਉਹ ਤਾਂ ਆ ਜੂਗਾ। ਪਰ ਪੰਜਾਬ ਦੂਜੇ ਸੂਬਿਆਂ ਨਾਲੋਂ ਅਲੱਗ ਆ। ਪੰਜਾਬ ਇੱਕ ਬਾਰਡਰ ਸਟੇਟ ਆ। ਤੁਸੀਂ ਬਾਰਡਰ ਜ਼ਿਲ੍ਹਿਆਂ ਲਈ ਕੀ ਚਾਹੁੰਦੇ ਹੋ? ਤੁਸੀਂ ਜਿੱਥੇ ਸਾਡੇ ਇਸ ਵੇਲੇ ਮਾਲਵੇ ਦੇ ਇਲਾਕੇ ਆ ਉੱਥੇ ਕੀ ਚਾਹੁੰਦੇ ਹੋ? ਕੀ ਤੁਸੀਂ ਉੱਥੇ ਫਸਲ ਦੀ ਭਿੰਨਤਾ ਕਰਨਾ ਚਾਹੁੰਦੇ ਹੋ? ਕੋਈ ਤਾਂ ਜਾ ਕੇ ਦੱਸੋਗੇ। ਚੁੱਪ ਕਰਕੇ ਇਹ ਗੱਲ ਕਹਿ ਦਿੰਦੇ ਆ ਵੀ ਅਸੀਂ ਦਾ ਜੀ ਬਾਈਕਾਟ ਕੀਤਾ ਅਸੀਂ ਨਹੀਂ ਜਾਣਾ ਮੀਟਿੰਗ ਹੁਣ ਮੈਨੂੰ ਦੱਸੋ ਫਿਰ ਇਹ ਸਰਕਾਰ ਬਣਾਈ ਕਿ ਕਦ ਲਈ ਆਪਣੇ ਕੋਲ ਢੇਲਾ ਨਹੀਂਗਾ ਆਪਣੇ ਕੋਲ ਸਰਕਾਰ ਪੰਜਾਬ ਦੇ ਕੋਲ ਤੁਹਾਨੂੰ ਸਾਰਿਆਂ ਨੂੰ ਪਤਾ ਤੁਸੀਂ ਕਿ ਲਖ ਲਖ ਥੱਕ ਕੇ ਉਹ ਵੀ ਕਾਰਜੇ ਚ ਡੁੱਬੀ ਹੋਈ ਹੈ ਹੁਣ ਪੈਸਾ ਆਪਾਂ ਹੋਰ ਕਿੱਥੋਂ ਸੈਂਟਰ ਤੋਂ ਹੀ ਲਵਾਂਗੇ ਤੇ ਸੈਂਟਰ ਦੇ ਕੋਲ ਆਪਾਂ ਜਾਣਾ ਨਹੀਂਗਾ ਕਿਉਂਕਿ ਕੇਜਰੀਵਾਲ ਜੇਲ੍ਹ ਚ ਵੀ ਕੇਜਰੀਵਾਲ ਜੇਲ੍ਹ ਚ ਤਾਂ ਸਾਰਾ ਪੰਜਾਬ ਥੋੜੀ ਤੁਸੀਂ ਮਾਰ ਦੇਣਾ ਇਸ ਕਰਕੇ ਇਹ ਬੜੀ ਇੱਕ ਗੰਭੀਰ ਚਿੰਤਾ ਦੀ ਗੱਲ ਆ ਇਹ ਗੱਲ ਲੋਕਾਂ ਨੂੰ ਵੀ ਸਾਰਿਆਂ ਨੂੰ ਇਹਨਾਂ ਦੀ ਪਾਰਟੀ ਤੇ ਵੀ ਪ੍ਰੈਸ਼ਰ ਪਾਉਣਾ ਚਾਹੀਦਾ ਬਾਕੀ ਸੂਬੇ ਆਪਾਂ ਕਹਿ ਤਾਂ ਦਿੰਨੇ ਆ ਬਿਹਾਰ ਲੈ ਗਿਆ ਜੀ ਆਂਧਰਾ ਲੈ ਗਿਆ ਜੀ ਅਜੇ ਕੀ ਬਜਟ ਸਾਰੇ ਦੇਸ਼ ਦਾ ਕੋਈ ਆਂਧਰਾ ਬਿਹਾਰ ਦਾ ਨਹੀਂਗਾ ਪਰ ਜੇ ਅਸੀਂ ਜਾਵਾਂਗੇ ਨਹੀਂ ਅਸੀਂ ਕੋਈ ਉੱਥੇ ਪ੍ਰੋਜੈਕਟ ਬਾਰੇ ਕੋਈ ਗੱਲ ਹੀ ਨਹੀਂ ਰੱਖਾਂਗੇ ਤਾਂ ਫਿਰ ਸਾਨੂੰ ਪੈਸਾ ਮਿਲੂਗਾ ਕਿਵੇਂ ਮੈਨੂੰ ਇਹ ਗੱਲ ਸਮਝ ਨਹੀਂ ਆਈ ਇਹ ਮੈਂ ਤੁਹਾਡੇ ਰਾਹੀਂ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਉਹਨਾਂ ਦੇ ਮੰਤਰੀਆਂ ਨੂੰ ਉਹਨਾਂ ਦੇ ਮੁੱਖ ਮੰਤਰੀ ਨੂੰ ਪੁੱਛਣਾ ਚਾਹਣਾ ਭਾਈ ਕੀ ਤਰੀਕਾ ਹੈ ਤੁਹਾਡੇ ਕੋਲ ਫੰਡ ਕਿੱਥੋਂ ਆਣਗੇ ਕਿਉਂ ਪੰਜਾਬ ਨੂੰ ਦਵਾਈ ਦੇ ਰਾਹ ਤੇ ਤੁਸੀਂ ਤੋਰਿਆ ਹੈ ਜਿਹੜਾ ਆਡੀਟ ਤੇ ਪੈਸੇ ਨਹੀਂ ਮਿਲਾਈ ਚਲੋ ਇੱਕ ਗੱਲ ਮੈਂ ਤੁਹਾਡੀ ਮੰਨ ਲੈਣਾ ਨਹੀਂ ਮਿਲਿਆ ਜਾ ਕੇ ਕੱਲ ਜਦੋਂ ਪ੍ਰਧਾਨ ਮੰਤਰੀ ਬੈਠੇ ਸੀ ਉਹਨਾਂ ਦੇ ਮੂਹਰੇ ਜਾ ਕੇ ਗੱਲ ਰੱਖਦੇ ਵੀ ਦੱਸੋ ਇਹਦਾ ਮਤਲਬ ਇਹ ਆ ਵੀ ਆਪ ਉਹ ਪੈਸਾ ਮਿਸਯੂਜ਼ ਕੀਤਾ ਹੋਇਆ ਉਹ ਪੈਸਾ ਜਿਹੜਾ ਇਹ ਗੁਰਦ-ਬੁਰਦ ਕੀਤਾ ਹੋਇਆ ਹੈ ਇਸ ਕਰਕੇ ਜਾ ਕੇ ਉੱਥੇ ਫੇਸ ਨਹੀਂ ਕਰ ਸਕਦੇ ਇਸ ਕਰਕੇ ਉਹਨਾਂ ਕੋਲ ਜਾਂਦੇ ਨਹੀਂ ਉਹਨਾਂ ਤੋਂ ਟਲਦੇ ਆ ਲੁਕਦੇ ਆ ਕਿਉਂਕਿ ਜਿੰਨਾ ਵੀ ਪੈਸਾ ਸੈਂਟਰ ਦਾ ਆਇਆ ਉਹ ਇਹਨਾਂ ਨੇ ਹੁਰਦ-ਭੁਰਦ ਕਰਕੇ ਕਲੈਕਸ਼ਨਾਂ ਲਈ ਵਰਤ ਲਿਆ ਆਪਣੇ ਲੋਕਾਂ ਨੂੰ ਕਿਤੇ ਨਾ ਕਿਤੇ ਇਧਰ ਉਧਰ ਦਿੱਤਾ ਜਿਹਦੇ ਕਰਕੇ ਕਿਸੇ ਮੀਟਿੰਗ 'ਚ ਜਾਣ ਤੋਂ ਵੀ ਅੱਗੇ ਜਦੋਂ ਸਵਾਲ ਆਊਗਾ ਹੁਣ ਤੁਸੀਂ ਆਪ ਦੱਸੋਗੇ ਆਪਾਂ ਇਸ ਵੇਲੇ ਵੇਖ ਦੁਨੀਆ ਕੀ ਹਰ ਖਬਰ ਸਭ ਤੋਂ ਪਹਿਲੇ ਦੇਖਣੇ ਕੇ ਲਈ ਫੋਲੋ ਕਰੇਨ ਦੈਨਿਕ ਸਵੇਰਾ ਟੀਵੀ YouTube Facebook Instagram X aur WhatsApp channel par